ਅਜੇ ਤੱਕ ਕਿਸੇ ਬੰਦੇ ਨੂੰ, ਕਿਸੇ ਬੰਦੇ ਨੇ ਅਜੇ ਤੱਕ ਪਰਮਾਤਮਾ ਦੇ ਕੋਲੋਂ, ਉਸ ਰੱਬ ਦੇ ਕੋਲੋਂ ਧੀਆਂ ਪੁੱਤਰ ਮੰਗੇ ਹੋਣ, ਉਹਨੂੰ ਮਿਲੇ ਹੋਣ ਜਾਂ ਨਾ ਮਿਲੇ ਹੋਣ, ਸਾਨੂੰ ਇਸ ਗੱਲ ਦਾ ਨਹੀਂ ਪਤਾ। ਕਿਸੇ ਬੰਦੇ ਨੇ ਪਰਮਾਤਮਾ ਦੇ ਕੋਲ, ਖੁਦਾ ਦੇ ਕੋਲ ਗੱਡੀਆਂ, ਕਾਰਾਂ, ਕੋਠੀਆਂ ਮੰਗੀਆਂ ਹੋਣ, ਉਸ ਬੰਦੇ ਨੂੰ ਗੱਡੀਆਂ, ਕਾਰਾਂ, ਕੋਠੀਆਂ ਮਿਲੀਆਂ ਜਾਂ ਨਹੀਂ ਮਿਲੀਆਂ, ਸਾਨੂੰ ਨਹੀਂ ਪਤਾ। ਪਰ ਕਿਸੇ ਬੰਦੇ ਨੇ ਪਰਮਾਤਮਾ ਦੇ ਕੋਲੋਂ ਪਰਮਾਤਮਾ ਨੂੰ ਮੰਗਿਆ ਹੋਵੇ, ਉਹਨੂੰ ਪਰਮਾਤਮਾ ਨਾ ਮਿਲਿਆ ਹੋਵੇ, ਐਦਾਂ ਕਦੀ ਨਹੀਂ ਹੋ ਸਕਦਾ। ਬਾਣੀ ਪੜ੍ਹੋ, ਬਾਣੀ ਪੜ੍ਹੋ ਇਸ ਕਰਕੇ, ਪਰਮਾਤਮਾ ਨੂੰ ਪਾਉਣ ਕਰਕੇ। ਸੇਵਾ ਕਰੋ, ਪਰ ਕਿਸੇ ਲਾਲਚ ਕਰਕੇ ਸੇਵਾ ਨਾ ਕਰੋ, ਸਤਿਗੁਰੂ ਨੂੰ ਖੁਸ਼ ਕਰਨ ਲਈ ਕਰੋ। ਤੇ ਆਪਾਂ ਆਏ ਕੀ ਲੈਣ ਆ? ਆਇਓ ਸੁਣਨ ਪੜਨ ਕੋ ਬਾਣੀ। ਸੰਸਾਰ ਤੇ ਆਪਾਂ ਆਏ ਆ, ਬਾਣੀ ਪੜ੍ਹਨ ਆਏ ਆ, ਬਾਣੀ ਸੁਣਨ ਆਏ ਆ। ਪਰ ਅਸੀਂ ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ, ਹੀਰੇ ਵਰਗਾ ਜਨਮ ਕੌਡੀਆਂ ਦੇ ਭਾਗ ਵਾਲਿਆ।
J S Productions.